ਜੋ ਆਪਣੀ ਆਤਮਾ ਤੱਕ ਪਹੁੰਚ ਜਾਂਦਾ ਹੈ, ਸਾਰਿਆਂ ਦੀ ਆਤਮਾ ਤੱਕ ਪਹੁੰਚ ਜਾਂਦਾ, ਸਾਰਿਆਂ ਦੇ ਸੁਭਾਅ ਨੂੰ ਸਮਝ ਲੈਂਦਾ ਹੈ। ਇਸ ਵਾਸਤੇ ਕਹਿੰਦੇ ਨੇ, ਅਗਰ ਸੰਤ ਕਿਸੇ ਕੋਲ ਠਗਾਵੇਗਾ ਵੀ ਸਹੀ ਤੇ ਜਾਣ ਬੁੱਝ ਕੇ, ਉਹਨੂੰ ਪਤਾ ਹੈ ਤੇ ਠੱਗ ਹੈ ਤੇ ਠੱਗ, ਉਹਨੂੰ ਪਤਾ ਹੈ। ਇਹ ਠੱਗ ਜਗਤ ਨੂੰ ਧੋਖਾ ਦੇ ਸਕਦਾ ਹੈ ਕਿਉਂਕਿ ਜਗਤ ਆਤਮਾ ਦੇ ਤਲ ਤੇ ਨਹੀਂ ਜੀਵਦਾ। ਸੰਤ ਨੂੰ ਧੋਖਾ ਨਹੀਂ ਦੇ ਸਕਦਾ, ਲੇਕਿਨ ਸੰਤ ਫਿਰ ਵੀ ਠਗਾ ਸਕਦਾ ਹੈ। ਜਿਸੇ ਮੈਂ ਇੱਕ ਗਾਥਾ ਦੋ ਮਿੰਟ ਦੀ ਆਪ ਨੂੰ ਸਰਵਨ ਕਰਾਵਾਂ। ਹਸਨ ਫਕੀਰ ਦੀ ਝੁੱਗੀ 'ਚ ਅੱਧੀ ਰਾਤ ਨੂੰ ਇੱਕ ਚੋਰ ਆ ਗਿਆ। ਝੁੱਗੀ ਦੇ 'ਚ ਕੁਛ ਵੀ ਨਹੀਂ ਸੀ ਤੇ ਬਾਹਰ ਸੀਤ ਲਹਿਰ, ਈਰਾਨ ਦੀ ਗੱਲ, ਠੰਡ ਬੜੀ। ਹਸਨ ਸੋਚਦਾ ਹੈ, ਮੇਰੀ ਝੁੱਗੀ 'ਚ ਆਇਆ, ਖਾਲੀ ਜਾਏਗਾ, ਤਰਸ ਆ ਗਿਆ। ਠੰਡ ਦੇ 'ਚ ਆਇਆ, ਸੀਤ ਲਹਿਰ ਦੇ 'ਚ ਆਇਆ ਤੇ ਇੱਥੋਂ ਇਸ ਨੂੰ ਲੱਭਣਾ ਨਹੀਂ ਕੁਛ, ਨਿਰਾਸ਼ ਜਾਏਗਾ। ਪਤਾ ਉੱਪਰ ਜਿਹੜਾ ਕੰਬਲ ਓੜਿਆ ਸੀ ਨਾ, ਉਹ ਉਤਾਰ ਕੇ ਜਾਣ ਬੁੱਝ ਕੇ ਪਰੇ ਕਰ ਦਿੱਤਾ, ਚਲੋ ਇਹ ਕੰਬਲ ਹੀ ਚੁੱਕ ਕੇ ਲੈ ਜਾ, ਈਰਾਨੀ ਕੰਬਲ। ਜਾਣ ਬੁੱਝ ਕੇ ਪਾਸਾ ਬਦਲ ਕੇ ਕੰਬਲ ਇੱਕ ਪਾਸੇ ਕਰ ਲਿਆ। ਚੋਰ ਨੂੰ ਸ਼ਾਇਦ ਕੰਬਲ ਦੀ ਲੋੜ ਨਹੀਂ ਸੀ। ਉਹ ਜਿਉਂ ਨਿਕਲਿਆ, ਹਸਨ ਕਹਿੰਦਾ, ਮਿੱਤਰਾ ਮੇਰੀ ਇਤਨੀ ਤੋਹੀਨ ਤੇ ਨਾ ਕਰ ਕਿ ਮੇਰੇ ਘਰ ਕੁਛ ਵੀ ਨਹੀਂ, ਕੰਬਲ ਤੇ ਹੈ, ਲੈ ਜਾ, ਲੈ ਜਾ। ਚੋਰ ਦੇ ਹਿਰਦੇ ਨੂੰ, ਚੋਰ ਦੀ ਆਤਮਾ ਨੂੰ ਉਸਨੇ ਪੜ੍ਹ ਲਿਆ। ਜਾਣ ਬੁੱਝ ਕੇ ਠਗਾਣ ਵਾਸਤੇ ਕੰਬਲ ਪਰੇ ਸੁੱਟ ਦਿੱਤਾ, ਲੈ ਜਾਵੇ। ਸੰਤ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਅਗਰ ਸੰਤ ਨੂੰ ਕਿਸੇ ਨੇ ਧੋਖਾ ਦਿੱਤਾ ਹੈ, ਉਹਨੇ ਜਾਣ ਬੁੱਝ ਕੇ ਖਾਧਾ ਹੋਵੇਗਾ, ਇਹ ਵੀ ਮੈਂ ਅਰਜ਼ ਕਰਦਾ, ਤਰਸ ਖਾ ਕੇ। ਔਰ ਜੋ ਸੰਤ ਧੋਖਾ ਖਾ ਜਾਂਦਾ ਹੈ ਤੇ ਉਹਨੂੰ ਧੋਖੇਬਾਜ਼ ਦੀ ਸਮਝ ਨਹੀਂ, ਉਹ ਸੰਤ ਸੰਤ ਵੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦਾ। ਸੰਤ ਭੋਲੇ ਹੁੰਦੇ ਨੇ, ਉਹਨਾਂ ਨੂੰ ਦੁਸ਼ਟ ਤੇ ਵੀ ਦਇਆ ਆ ਜਾਂਦੀ ਹੈ, ਇਹ ਵੀ ਮੈਂ ਅਰਜ਼ ਕਰਦਾ। ਮੈਂ ਪਹਿਲੇ ਅਰਜ਼ ਕੀਤੀ ਸੀ ਕਿ ਅਧਿਆਤਮੀ ਪੁਰਸ਼ ਦੀ ਇਹ ਪਹਿਚਾਣ ਹੈ, ਕਿ ਉਹ ਕਿਸੇ ਮਹਾਨ ਮਨੁੱਖ ਦੇ ਉੱਤੇ ਤੇ ਸ਼ਰਧਾ ਰੱਖਦਾ ਹੈ, ਕਿਸੇ ਤੁੱਛ ਮਨੁੱਖ ਦੇ ਉੱਤੇ ਦਇਆ ਕਰਦਾ ਹੈ। ਸਦਾਚਾਰੀ ਤੇ ਉਹ ਸ਼ਰਧਾ ਰੱਖਦਾ ਹੈ, ਦੁਰਾਚਾਰੀ ਤੇ ਉਹ ਦਇਆ ਕਰਦਾ ਹੈ। ਦਾਨੀ ਤੇ ਉਹ ਸ਼ਰਧਾ ਰੱਖਦਾ ਹੈ, ਚੋਰ ਤੇ ਉਹ ਦਇਆ ਕਰਦਾ ਹੈ। ਗੁਣਾਂ ਦੇ ਤੇ ਉਹ ਸ਼ਰਧਾ ਰੱਖਦਾ ਹੈ, ਔਗਣ ਹਾਰੇ ਤੇ ਤਰਸ ਖਾਂਦਾ ਹੈ। ਇਹ ਪਹਿਚਾਣ ਹੈ ਉਸ ਮਨੁੱਖ ਦੀ ਜੋ ਆਤਮਾ ਦੇ ਤਲ ਤੇ ਜੀਣ ਵਾਲਾ ਹੈ। ਚੂੰਕਿ ਆਤਮਾ ਦੇ ਤਲ ਤੇ ਜੀਣ ਵਾਲਾ ਧਨੰਤਰ ਸੀ, ਉਹਨੇ ਤਮਾਮ ਜੜੀ ਬੂਟੀਆਂ ਦੇ ਬਨਸਪਤੀ ਦੇ ਸੁਭਾਅ ਨੂੰ ਸਮਝ ਲਿਆ ਔਰ ਉਹਨੇ ਆਪਣੇ ਉਸ ਧਨਵੰਤਰੀ ਮਹਾਨ ਗ੍ਰੰਥ ਦੇ ਵਿੱਚ ਜਿਹੜੀ ਗੱਲ ਕਹੀ ਹੈ, ਵੈਦਾਂ ਨੂੰ ਸਮਝਾਇਆ, ਹਕੀਮਾਂ ਨੂੰ ਸਮਝਾਇਆ, ਜੇ ਕਿਸੇ ਦੇ ਵਿੱਚ ਤੁਹਾਨੂੰ ਕੋਈ ਰੋਗ ਦਿਸ ਵੀ ਜਾਏ, ਨਾ ਆਖੋ ਤੈਨੂੰ ਇਹ ਰੋਗ ਹੈ, ਰੋਗ ਹੋਰ ਮਜ਼ਬੂਤ ਹੋ ਜਾਏਗਾ, ਪਕੜ ਦੇ ਚ ਆ ਜਾਏਗਾ। ਕਹਿ ਦੋ ਮਾਮੂਲੀ ਹੈ, ਠੀਕ ਹੋ ਜਾਏਗਾ, ਜਲਦੀ ਹੋ ਜਾਏਗਾ, ਤਾਂ ਕਿ ਉਸ ਦਾ ਮਨ ਰੋਗ ਨੂੰ ਨਾ ਪਕੜੇ। ਉਹਨੇ ਗੁਨਾਹੇ ਅਜ਼ੀਮ ਦੱਸਿਆ, ਕਿਸੇ ਨੂੰ ਕਹਿਣਾ ਕਿ ਤੈਨੂੰ ਤੇ ਬਹੁਤ ਭਿਅੰਕਰ ਰੋਗ ਹੈ, ਉਹਦੇ ਮਨ ਨੇ ਅਗਰ ਪਕੜ ਲਿਆ ਠੀਕ ਨਹੀਂ ਹੋਏਗਾ, ਨਹੀਂ ਹੋਏਗਾ ਠੀਕ। ਇਹ ਸਿੱਖਿਆ ਡਾਕਟਰਾਂ ਨੂੰ ਵੀ ਦਿੱਤੀ ਜਾਂਦੀ ਹੈ, ਕਦੀ ਨਾ ਆਖੋ ਤੈਨੂੰ ਭਿਅੰਕਰ ਰੋਗ ਹੈ, ਐਵੇਂ ਮਾਮੂਲੀ ਹੈ, ਦੋ ਚਾਰ ਦਿਨਾਂ ਠੀਕ ਹੋ ਜਾਏਗਾ, ਤਾਂ ਕਿ ਉਸਦੇ ਮਨ ਦੇ ਚੋਂ ਗੱਲ ਨਿਕਲੇ। ਪਰ ਇਸ ਤੋਂ ਉਲਟ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਤੰਦਰੁਸਤ ਮਨੁੱਖ ਹੈ, ਸਿਰਫ ਚੌਰ ਡਾਕਟਰ ਚੌਰ ਹਕੀਮ ਇਸ ਨੂੰ ਕਹਿ ਦੇਣ ਤੈਨੂੰ ਇਹ ਭਿਅੰਕਰ ਬਿਮਾਰੀ ਹੈ, ਹੋ ਜਾਏਗੀ, ਕਿਉਂਕਿ ਉਸਦੇ ਮਨ ਨੇ ਪਕੜ ਲਈ, ਉਸਦੇ ਮਨ ਨੇ ਪਕੜ ਲਈ। ਮਨ ਇੱਕ ਬੜੀ ਪਰਬਲ ਸ਼ਕਤੀ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ। ਜੋ ਮੰਨ ਲੈਂਦਾ ਹੈ ਉਹ ਹੋ ਜਾਂਦਾ ਹੈ, ਜੋ ਨਾ ਮੰਨੇ ਉਹ ਨਹੀਂ ਹੈ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਾ ਮੰਨੇ ਤੇ ਪਰਮਾਤਮਾ ਵੀ ਨਹੀਂ ਹੈ। ਬਹੁਤ ਸਾਰੇ ਮਨੁੱਖਾਂ ਦੀ ਦੁਨੀਆ 'ਚ ਕੋਈ ਪਰਮਾਤਮਾ ਨਹੀਂ ਹੈ, ਭਾਵੇਂ ਹੈ ਪਰਮਾਤਮਾ, ਪਰ ਉਹਨਾਂ ਦੀ ਦੁਨੀਆ 'ਚ ਨਹੀਂ ਹੈ ਕਿ ਮਨ ਨਹੀਂ ਮੰਨਦਾ, ਮਨ ਨਹੀਂ ਮੰਨਦਾ। ਇਹ ਕੀਰਤਨ, ਇਹ ਕਥਾ, ਇਹ ਸਿੱਖਿਆ, ਇਹ ਦੀਕਸ਼ਾ ਸਾਰੀ ਦੀ ਸਾਰੀ ਇਸ ਵਾਸਤੇ ਹੈ, ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਵੇ। ਐਸੇ ਵਾਸਤੇ ਦੋ ਸ਼ਬਦ ਮੈਂ ਕਹਿਣ ਲੱਗਾ।
ਅਗਰ ਕੋਈ ਦਸ ਹਜ਼ਾਰ ਦੇ ਕਰੀਬ ਸੰਗਤ ਕਿਸੇ ਮੰਦਰ, ਗੁਰਦੁਆਰੇ ਜਾਂ ਨਮਾਜ਼ੀ ਕਿਸੇ ਮਸਜਿਦ ਵਿੱਚ ਬੈਠੇ ਹੋਵਣ, ਉਹਨਾਂ 'ਚ ਕੋਈ ਇੱਕ ਹੋਵੇਗਾ ਜਿਹਦਾ ਮਨ ਮੰਨਦਾ ਹੋਵੇਗਾ, ਇੱਕ, ਬਾਕੀ ਨਹੀਂ। ਬਾਕੀਆਂ ਦੇ ਮਨ ਦੇ ਸ਼ੱਕ ਸ਼ੰਕਾ ਹੁੰਦੀ ਹੈ, ਬਾਕੀਆਂ ਦੇ ਮਨ ਦੇ ਸ਼ੱਕ ਹੁੰਦਾ ਹੈ। ਜਿਤਨਾ ਮਨ ਮੰਨਦਾ ਉਤਨੀ ਉਤਨਾ ਸ਼ੱਕ ਵੀ ਹੈ, ਹੁੰਦਾ ਹੈ। ਇਹ ਮੈਂ ਅਰਜ਼ ਕਰਦੇ ਹਾਂ। ਇਹੀ ਕਾਰਨ ਹੈ ਉਹ ਸਮਾਧੀ ਲੀਨ ਨਹੀਂ ਆਉਂਦੇ, ਬਾਣੀ ਦਾ ਰਸ ਨਹੀਂ ਆਉਂਦਾ, ਕਾਰਨ ਸ਼ੱਕ ਹੈ। ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਪੰਜਾਹ ਪੰਜਾਹ ਸਾਲ ਤੋਂ ਜਿਹੜੇ ਆ ਰਹੇ ਨੇ, ਮੈਂ ਉਹਨਾਂ 'ਚ ਵੀ ਦੇਖਦਾ ਸ਼ੱਕ ਹੈ, ਸ਼ੱਕ ਹੈ, ਕੋਈ ਰਸ ਨਹੀਂ ਬਣਿਆ, ਕੋਈ ਖੇਡ ਨਹੀਂ ਬਣੀ, ਸ਼ੱਕ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਧਰ ਭਰੋਸਾ ਬੱਝ ਗਿਆ, ਇਧਰ ਤਤ ਗਿਆਨ ਪ੍ਰਗਟ ਹੋ ਜਾਂਦਾ, ਸਮਾਧੀ ਲੀਨ ਹੋ ਜਾਂਦਾ ਹੈ। ਦਸ ਹਜ਼ਾਰ ਕਿਧਰੇ ਬੈਠੇ ਹੋਣ, ਕਿਸੇ ਇੱਕ ਦਾ ਮਨ ਮੰਨਦਾ, ਬਾਕੀ ਨਹੀਂ ਮੰਨਦਾ। ਔਰ ਜਿਹਦਾ ਮਨ ਮੰਨ ਜਾਂਦਾ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ। ਉਹਦੀ ਗਤੀ ਬਿਆਨ ਨਹੀਂ ਕੀਤੀ ਜਾ ਸਕਦੀ, ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ, ਜਿਹਦੇ ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਿਆ, ਸਮਰੱਥ ਨੂੰ ਸਮਰੱਥ ਕਰਕੇ ਮੰਨ ਲਿਆ, ਮਹਾਨ ਗਿਆਤਾ ਨੂੰ ਗਿਆਤਾ ਕਰਕੇ ਮੰਨ ਲਿਆ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਜਿੱਥੇ ਪਰਮਾਤਮਾ ਦੀ ਗਤੀ ਪੂਰਨ ਤੌਰ ਤੇ ਨਹੀਂ ਬਿਆਨ ਕੀਤੀ ਜਾ ਸਕਦੀ, ਪਰਮਾਤਮਾ ਨੂੰ ਮੰਨਣ ਵਾਲੇ ਦੀ ਗਤੀ ਵੀ ਨਹੀਂ ਬਿਆਨ ਕੀਤੀ ਜਾ ਸਕਦੀ, ਉਹ ਵੀ ਇਤਨਾ ਮਹਾਨ ਹੋ ਜਾਂਦਾ ਹੈ। ਇਹ ਮੈਂ ਅਰਜ਼ ਕਰਦੇ ਹਾਂ। ਪਰ ਮਨ ਮਨੁੱਖ ਦਾ ਐਸਾ ਹੈ, ਇਹ ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ, ਮਿੱਤਰ ਨੂੰ ਮਿੱਤਰ ਕਰਕੇ ਮੰਨ ਲੈਂਦਾ, ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ, ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਹੈ। ਔਰ ਮੰਨਣ ਦੇ ਨਾਲ ਜਿਸ ਦਾ ਜ਼ਿਆਦਾ ਪ੍ਰਭਾਵ ਹੋਵੇ, ਉਹ ਯਾਦਾਂ ਦਾ ਹਿੱਸਾ ਬਣ ਜਾਂਦਾ ਹੈ, ਉਹ ਬਾਰ-ਬਾਰ ਯਾਦ ਆਉਂਦਾ ਹੈ। ਤਾਂ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪੁੱਤਰ ਨੂੰ ਯਾਦ ਕਰਨਾ ਹੋਵੇ ਵਾਜਾ ਵਜਾਉਣ ਦੀ ਲੋੜ ਹੈ ਔਰ ਤਬਲੇ ਦੀ ਥਾਪ ਦੀ ਲੋੜ ਹੈ, ਕਥਾ ਕਹਾਣੀਆਂ ਰਾਹੀਂ ਫਿਲਸਫਾ ਘੋਟਣ ਦੀ ਲੋੜ ਹੈ। ਪੁੱਤਰ ਦੀ ਯਾਦ ਆਪੇ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਆਉਂਦੀ ਹੈ, ਪਤੀ ਦੀ ਯਾਦ ਆਪੇ ਆਉਂਦੀ ਹੈ, ਪਤਨੀ ਦੀ ਯਾਦ ਆਪੇ ਆਉਂਦੀ ਹੈ, ਭਰਾ ਦੀ ਯਾਦ ਆਪੇ ਆਉਂਦੀ ਹੈ, ਧਨ ਸੰਪਦਾ ਦੀ ਯਾਦ ਆਪੇ ਆਉਂਦੀ ਹੈ। ਔਰ ਇਸ ਯਾਦ ਵਿੱਚ ਤੇ ਮੈਂ ਕਈ ਰੋਂਦੇ ਹੋਏ ਕੁਰਲਾਉਂਦੇ ਹੋਏ ਵੀ ਦੇਖੇ ਨੇ।
ਹੁਣ ਪਰਮਾਤਮਾ ਨੂੰ ਯਾਦ ਕਰਨਾ ਹੋਵੇ, ਵਾਜੇ ਵਜਾਓ, ਤਬਲੇ ਖੜਕਾਓ, ਪਾਠ ਕਰੋ, ਪੂਜਾ ਕਰੋ, ਸਤਸੰਗ ਕਰੋ, ਕੀਰਤਨ ਕਰੋ, ਕੀਰਤਨ ਸੁਣੋ, ਕਥਾ ਕਰੋ। ਮੈਂ ਦਾਅਵੇ ਨਾਲ ਅਰਜ਼ ਕਰਦਾ, ਇਸ ਸਭ ਕੁਝ ਦੇ ਹੁੰਦਿਆਂ ਹੋਇਆਂ ਵੀ ਪਰਮਾਤਮਾ ਯਾਦ ਨਹੀਂ ਆਉਂਦਾ। ਮਨ ਨੇ ਨਹੀਂ ਮੰਨਿਆ, ਮਨ ਨਹੀਂ ਮੰਨਿਆ।